ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ।
ਉਹ ਕਾਕਾ।
Good morning.
ਬੋੜੀ ਦਿਖਾਤੀ ਤੂੰ।
ਓਏ ਹੋਏ, ਉਧਰ ਦੀਦੀ ਨਹੀਂ ਸੀ ਕੱਦੂ ਚ।
ਨਹੀਂ ਨਹੀਂ।
ਕਹਿੰਦਾ ਮੇਰੇ ਵੀਰਿਓ, ਸਵੇਰੇ ਸਵੇਰੇ ਚਾਹ ਪੀ ਕੇ ਤੇ ਬੜੀ ਬੜੀ ਕਾਹਲੀ ਦੇ ਨਾਲ ਤੁਰਿਆ ਸੀ।
ਬੜੀ ਬੇਇੱਜ਼ਤੀ ਕਰਾ ਕੇ ਅਸੀਂ ਘਰੋਂ ਬਾਹਰ ਨਿਕਲੇ ਆਏ ਅੱਜ।
ਬਾਬਿਓ, ਸਵੇਰੇ ਸਵੇਰੇ।
ਸਵੇਰੇ ਅੱਖ ਅੱਖ ਖੁੱਲੀ ਨਹੀਂ ਸੀ, ਅੱਖ ਖੋਲ ਦਿੱਤੀ।
ਖੋਲ ਦਿੱਤੀ। ਆ ਕੈਮਰਾ ਸਾਫ਼ ਕਰਨ ਵਾਲਾ ਨਾ ਥੋੜਾ ਜਿਹਾ। ਆ ਲਓ ਲਓ ਜੀ, ਹੁਣ ਦੇਖੋ, ਹੁਣ ਦੇਖੋ ਬਣਦੀ ਗੱਲ। ਕਿੱਦਾਂ ਬਈ, ਕਿੱਦਾਂ ਸਵੇਰ ਦੇ ਫੀਲ ਹੋਇਆ ਤੁਹਾਨੂੰ?
ਫੀਲ ਚੱਲ ਕੋਈ ਵਧੀਆ ਫੀਲ ਹੋਇਆ ਵਾ ਵੀ ਸਾਨੂੰ ਪਤਾ ਵਾ ਵੀ ਘਰ ਦੇ ਮਾੜਾ ਮੋਟਾ ਕਹਿ ਸਕਦੇ ਆ।
ਜਾਂ ਕੰਨਾਂ 'ਚ ਆਵਾਜ਼ ਪਈ ਨਾ ਜੋਤੀ
ਕਹਿ ਸਕਦੇ ਆ।
ਫੜ ਜਾਵੇ ਕਾਹੋ।
ਆ ਯੋਤੇ ਨੇ ਜੀ ਲੇਬਰ ਛੱਡਣੀ ਸੀਗੀ ਬਾਬਾ।
ਚਿਹਰੇ ਉੱਤੋਂ ਲੰਗਰ ਫਲਾਈ ਕਰਕੇ। ਯਾਰ, ਇਹ ਚੀਜ਼ ਜਿਹੜੀ ਆ ਨਾ, ਅਸੀਂ ਇੰਡੀਆ ਵਿੱਚ, ਪੰਜਾਬ 'ਚ ਬੈਠੇ ਸੁਣ ਸਕਦੇ ਆ।
ਇਹ ਆ ਜੀ ਪੰਜਾਬ ਦੀਆਂ ਮੌਜਾਂ। ਅਸਲ ਵਿੱਚ ਅਸਲ ਵਿੱਚ ਪੰਜਾਬ ਦੀਆਂ ਮੌਜਾਂ ਇਹ ਆ, ਪਤਾ ਜੀ ਕਿਹੜੀਆਂ ਆ? ਸਵੇਰੇ ਸਵੇਰੇ ਉੱਠੋ ਤਾਂ ਗਾਲਾਂ, ਕੁਛ ਨਹੀਂ ਹੈਗਾ। ਉਹ ਓਹੋ ਓਹੋ।
ਓਏ, ਫੋਨ ਕਰ ਲਾ ਭਾ, ਚੇਤਾ ਨਹੀਂ ਕੰਪਲੀਟਾਂ ਦਾ। ਚੱਲ ਕੋਈ ਨਹੀਂ, ਮੈਂ ਕਹਿੰਦਾ ਮਾਮਾ, ਮੈਂ ਵੀ ਜੋਤੀ ਵਰਗਾ ਹੀ ਆ। ਇੱਕ ਮਿੰਟ, ਹੈਲੋ।
ਲਓ ਜੀ।
ਹੈਂ, ਕੌਣ? ਉਹ ਨਹੀਂ ਪਤਾ ਕਿੱਥੇ ਆ ਉਹਦਾ, ਮੇਰਾ ਫੋਨ ਨਹੀਂ ਚੱਕਦਾ ਉਹ ਨਾ ਹੁਣ ਹੈ ਨਹੀਂ ਆਪਣੀ ਬੱਸ।
ਪਾਲੇ ਨੇ ਕਿਹਾ ਤੇ ਹਨੀ ਸਿੰਘ ਆ ਗਿਆ ਗਾਣੇ 'ਚ।
ਹਨੀ ਸਿੰਘ ਆ ਗਿਆ ਨਿੱਜਰ ਦੇ ਗਾਣੇ ਸੁਣੋ ਕਾਕਾ ਜੀ, ਅਸੀਂ ਛੋਟੇ ਹੁੰਦੇ ਪੂਰੇ ਬਹੁਤ
ਬਹੁਤ ਰੈਪ ਕਹਿੰਦਾ, ਈਜ਼ੀ ਬਹੁਤ ਰੈਪ, ਪੂਰਾ।
ਉਹ ਬਹਿ ਜਾ ਟੈਕ ਕੇ ਓਏ, ਤੈਨੂੰ ਦੱਸਾਂ ਮੈਂ ਆਹ ਵੱਡਿਆਂ ਨਾਲ ਵਾਲਾ, ਵੱਡਿਆਂ ਵਿੱਚ ਨਹੀਂ ਬੋਲੀਦਾ ਹੁੰਦਾ ਵਾਲਾ।
ਤੂੰ ਕਾਕਾ ਛੋਟਾ ਅਜੇ।
ਉਹ ਕਾਕਾ, ਉਹ ਕਾਕਾ, ਜੇ ਤੇ ਮੇਰੀ ਗੱਲ ਸੁਣ, ਜੇ ਤੇਰੇ ਹੁਣ ਦਾੜੀ ਦੂੜੀ ਵੱਡੀ ਹੋ ਗਈ ਨਾ, ਮਤਲਬ ਤੂੰ ਇਹ ਥੋੜਾ ਵੱਡਾ ਹੋ ਗਿਆ।
ਤੂੰ ਛੋਟਾ ਅਜੇ। ਤੂੰ ਛੋਟਾ ਆ ਹਜੇ।
ਜੇ ਤੇਰਾ ਜਨਮ ਕਦ ਜਨਮ ਕਦ ਪਹਿਲਾਂ ਦੱਸ।
ਉਹ ਤੂੰ ਛੋਟਾ ਉਹ ਤੂੰ ਛੋਟਾ।
ਜਨਮ ਕਦ ਪਹਿਲਾਂ ਦੱਸ।
ਉਹ ਤੂੰ ਛੋਟਾ ਆ ਹਜੇ।
ਆਹ ਦੇਖ ਲਓ ਜੀ, ਬਸ ਇਹ ਏਦਾਂ ਬੰਦੇ ਨੂੰ ਏਦਾਂ ਸੱਚਾਈ ਦਬਾਉਣ ਦੀ
ਉਹ ਤੂੰ ਛੋਟਾ ਆ। ਉਹ ਤੂੰ ਛੋਟਾ।
ਆ ਅੱਜ ਪਤਾ ਜੀ ਕਾਹਤੇ ਚੁੱਪ ਆ?
ਨਹੀਂ ਦੱਬ ਹੋ ਸਕਦੀ ਕਦੀ ਵੀ।
ਕਿਉਂਕਿ ਘਰੋਂ ਪੰਜਾਬ ਦੀਆਂ ਮੌਜਾਂ ਚੱਲ ਰਹੀਆਂ ਆ ਬਾਬਿਓ, ਤੁਹਾਨੂੰ ਪਤਾ ਹੀ ਆਵੇ ਪੰਜਾਬ ਦੀਆਂ ਮੌਜਾਂ। ਯਾਰ ਬ్రో, ਬਲੌਗ ਇਹੀ ਤਾਂ ਬਲੌਗਿੰਗ ਹੈ।
ਜਿੱਦਾਂ ਕਿੱਦਾਂ
ਜਿੱਦਾਂ ਕਿੱਦਾਂ ਸਾਡੀ ਵੀ ਸਵੇਰੇ ਸਵੇਰੇ ਪੰਜਾਬ ਦੀਆਂ ਮੌਜਾਂ ਹੋ ਗਈਆਂ ਜਦੋਂ ਉੱਠੇ ਆ ਜੀ ਤੇ ਐਨ ਵਧੀਆ, ਤੇ ਇੱਧਰ ਪੰਜਾਬ ਦੀਆਂ ਮੌਜਾਂ ਚੱਲ ਰਹੀਆਂ ਹੁਣ ਤੇ ਮਗਰ ਦੇਖੋ ਕਦੋਂ ਚੱਲਦੀਆਂ। ਤੇ ਆਪਾਂ ਤਾਂ ਪੰਜਾਬ ਦੀਆਂ ਮੌਜਾਂ ਹੋ ਗਈਆਂ ਜੀ ਪੂਰੀਆਂ।
ਆਪਾਂ ਪੰਜਾਬ ਵਿੱਚ ਫਿੱਟ ਵਾ ਆਪਣੀ ਮੌਜ ਪੂਰੀ ਚੱਲਦੀ ਹੈ।
ਫਿੱਟ ਆ? ਆ ਲਓ ਜੀ, ਕਹਿੰਦੇ ਮੇਰੇ ਵੀਰਿਓ, ਆ ਗਿਆ ਯੋਤੇ ਦੇ ਸਵੀਟ ਹੋਮ, ਪਰ ਯੋਤਾ ਅੱਜ ਉਹ ਮੂਡ ਵਿੱਚ ਹੈ ਨਹੀਂਗਾ ਹੋਮ ਸਵੀਟ ਵਾਲੇ ਚ।
ਉਹ ਬਾਬੇ ਜੋਤੇ ਦੀ ਬਣੀ ਹੋ ਕਿੰਨੀ ਆ ਓਏ।
ਚੜਾਈ ਓ ਬਾਬੇ ਬਹੁਤ ਬਣੀ ਹੋਈ ਦੀ ਓਏ ਤੁਹਾਡੀ ਨੂੰ।
ਉਹ ਬਾਬੇ ਓਏ ਓਏ,
ਓ ਬਾਜੀ ਵਾਹ।
ਆ ਖੜਾ ਜੀ ਟਰੈਕਟਰ। ਹੁਣ ਜੋਤੇ ਨੇ ਟਰੈਕਟਰ ਲੈ ਕੇ ਕੰਮ ਕਰਨ ਜਾਣਾ। ਬਾਬੇ ਅੱਜ ਦੇਖ ਲਓ, ਅੱਜ ਉੱਤੇ ਸਮਾਈਲ ਤੁਸੀਂ ਦੇਖੀ ਮਾੜੀ ਮੂੰਹ ਤੇ? ਨਹੀਂ ਨਾ, ਕਾਤੇ ਪੰਜਾਬ ਦੀਆਂ ਮੌਜਾਂ ਬਸ ਚੱਲੇ ਰਸੇ ਬ్రో।
ਚੰਗਾ ਭਰਾਵਾ। ਉਹ ਕਾਕਾ ਚੰਗਾ ਭਰਾਵਾ, ਸਾਨੂੰ ਘਰੇ ਲੋਏ ਲੋੜ ਹੀ ਨਹੀਂ ਗਈ ਓਏ।
ਉਹ ਆ ਦੇਖੋ, ਸੀਟ ਵੀ ਛੱਡ ਗਿਆ ਓਏ, ਏਦਾਂ ਚਲ ਗਿਆ ਓਏ।
ਆ ਕੀ ਓਏ? ਨਹੀਂ ਨਹੀਂ, ਇਹਨੂੰ ਕਹ ਕਾਕਾ ਸਾਨੂੰ ਬਾਪ ਸਾਡੇ ਕੋਲ ਮਿਲਿਆ ਏਦਾਂ
ਦੇਖ ਲਓ ਜੀ, ਜਦੋਂ ਕਾਹਲੀ ਹੁੰਦੀ ਆ, ਪੰਜਾਬ ਦੀਆਂ ਮੌਜਾਂ ਚੱਲਦੀਆਂ ਉਹਨਾਂ ਪੰਜਾਬ 'ਚ ਤੇ ਏਦਾਂ ਹੁੰਦੀ ਆ।
ਗਲਤ ਗੱਲ।
ਉਹ ਲੋ ਗੇਟ ਵੀ ਲਾ ਗਿਆ। ਤੁਸੀਂ ਕੀ ਦੇਖਦੇ ਹੁਣ, ਕੀ ਵਹਿੰਦੇ ਜੇ?
ਚਲੋ ਡਰਾਈਵਰ ਸੀਟ ਤੇ ਬੈਠੋ।
ਲਓ ਜੀ ਬਾਬਿਓ, ਕਹਿੰਦੇ ਨਹਾ ਧੋ ਲਏ ਆ ਹਰਪ੍ਰੀਤ ਦੇ ਘਰੇ, ਜੋਤੇ ਹੋਣਾ ਲਾਤਾ ਸੀਗਾ ਅਸੀਂ, ਤੇ ਅਸੀਂ ਚੱਲੇ ਅੱਜ ਹੁਸ਼ਿਆਰਪੁਰ ਨੂੰ ਤਿੰਨੇ ਜਣੇ।
ਹੂੰ
ਹੁਸ਼ਿਆਰਪੁਰ
ਜੋਤਾ ਲਾਤਾ ਘਰ, ਤੁਹਾਨੂੰ ਪਤਾ ਹੀ ਕਿੰਨੀ ਕਾਹਲੀ ਚ ਗਿਆ ਉਹ, ਬਹੁਤ ਤੇਜ਼ ਤੇਜ਼ ਕਾਹਲੀ ਸੀਗਾ। ਪਾਲੇ ਨੇ ਵੀ ਕੱਪੜੇ ਬਦਲ ਲਏ, ਅਸੀਂ ਵੀ ਕੱਪੜੇ ਬਦਲ ਲਏ, ਕਿਉਂ ਕੱਪੜੇ ਸਾਡੇ ਹੁੰਦੇ ਡਿੱਗੀ 'ਚ।
ਠੀਕ।
ਤਾਂ ਕਰਾ ਤੁਹਾਨੂੰ ਪਤਾ ਹੀ ਹੈ, ਇੱਕ ਤਾਂ ਨਾਗਰ ਉਹਨਾਂ ਦੇ ਘਰ ਨੂੰ ਸੜਕ ਦੇਖੋ ਜੀ, ਆ ਲਓ
ਵਧੀਆ ਦਾ ਸ਼ੈੱਡ ਪਵਾਈਓ, ਸ਼ੈੱਡ।
ਪਹਿਲੇ ਗੇਅਰ 'ਚ ਗੱਡੀ ਲੈ ਕਾਹਦੀ ਸ਼ੈੱਡ
ਸ਼ੈੱਡ।
ਆ ਦੇਖ ਲੈ, ਸ਼ੈੱਡ ਪਵਾਈਓ।
ਕਾਹਦੀ ਸ਼ੈੱਡ ਨਾ ਕਰੇ, ਇੱਧਰ ਲੈਨ ਪਟੜੀ 'ਚ ਟ੍ਰੇਨ ਲੈ ਜਾਵੇ ਇੱਧਰ ਨੂੰ ਬਾਬੇ
ਉਹ ਨਹੀਂ ਲੈਂਦੀ, ਉਹ ਤਾਂ ਹੀ ਤੇ ਇਹਨਾਂ ਨੇ ਇਹ ਛੱਡੀ ਉਹ ਨਾਲ ਨਾਲ।
ਕਈ ਵੇਲੇ। ਅੱਛਾ ਆ ਲਓ ਜੀ, ਖੂਹ ਜੀ ਆਇਆ, ਜਾਣੀ ਕਿ ਮਾੜਾ ਬੰਦਾ ਤਾਂ ਆਉਣ ਤੋਂ ਵੀ ਡਰਦਾ।
ਹਾਂ ਵੀ ਇੱਧਰ ਇੱਧਰ ਹੀ ਰਵੇ, ਘਰ ਵੱਲ ਨੂੰ ਨਾ ਆਵੇ।
ਇਹ ਤਾਂ ਅਸੀਂ ਆ, ਸਾਡੇ ਜਿਗਰ ਆ ਪੁੱਤ, ਰਾਤ ਨੂੰ ਬਾਰਾਂ ਬਾਰਾਂ ਵਜੇ ਇੱਕ ਵਜੇ ਜਿਹੜੇ ਛੱਡ ਕੇ ਜਾਂਦੇ ਏਦਾਂ ਮਾਮਾ।
ਓ
ਨਹੀਂ ਤਾਂ ਸੋਚ ਕੋ, ਨਹੀਂ ਤਾਂ ਜੇ ਕੋ ਉਦਾਂ ਮਾਤੜ ਹੋ ਡਰ ਕੇ ਸੌ ਜਾਣਾ ਇੱਥੇ, ਕਹਿਣਾ ਨਾਗਰੇ ਦੇ ਤੋਂ ਰਹਿ ਲਈਏ ਯਾਰ, ਅਸੀਂ ਤਾਂ ਮੁੜ ਕੇ ਜਾਣਾ ਇਹ ਰਾਤ। ਪਰ ਸ਼ੇਰੇ ਹੀ ਜਾਂਦੇ ਹੁੰਦੇ ਆ
ਨਾਗਰੇ ਨੂੰ ਆਪ ਵਿਚਾਰਾ ਡਰਦਾ ਰਹਿੰਦਾ ਵਾ, ਤਾਂ ਹੀ ਤਾਂ ਦੋ
ਉਹ ਕੌਣ ਡਰਦਾ ਓਏ?
ਨਾ।
ਬੰਦੇ ਨੂੰ ਛੱਡਣ ਆਉਂਦੇ ਆ।
ਉਹ ਕੌਣ ਮਾਮਾ, ਰਾਤ ਨੂੰ ਨੱਕਾ ਮਾਰਨ ਜਾਂਦਾ ਮੈਂ ਇੱਕ ਵਜੇ, ਮਾਰਦਾ ਗੱਲਾਂ, ਤੂੰ
ਓਏ ਹੋਏ ਹੋਏ,
ਇੱਕ ਵਜੇ ਕਾਹਦਾ ਨਾ ਤੇ ਨੱਕਾ ਮਾਰਦਾ ਭਰਾਵਾ।
ਡਰਦਾ ਰਹਿੰਦਾ। ਤੂੰ ਮੋਟਰਸਾਈਕਲ ਤੇ ਘਰ ਨੂੰ ਨਹੀਂ ਜਾਂਦਾ ਮੰਗੂਵਾਲ ਨੂੰ, ਪਤਾ ਤੈਨੂੰ?
ਮੇਰੀ ਗੱਲ ਤਾਂ ਬੱਤੀ ਦਾ ਸਵੇਰੇ ਆਉਂਦੀ ਆ
ਗੱਡੀ ਦੋ ਮੈਨੂੰ ਤਾਂ ਜਾਣਾ ਮੈਂ, ਪਤਾ ਤੈਨੂੰ ਇਹ ਗੱਲ ਦਾ ਰਾਤ ਨੂੰ?
ਇਹ ਲੜਦੇ ਰਹਿੰਦੇ ਆ ਜੀ।
ਕਾਕਾ। ਮੋਟਰਸਾਈਕਲ ਤੇ ਮੈਂ ਆਪੇ ਨਹੀਂ ਜਾਂਦਾ
ਲੈ ਆ ਦੇਖਿਆ, ਤਾਂ ਹੀ ਨਹੀਂ ਜਾਂਦਾ।
ਆਪਣਾ ਹੈਗਾ ਜੀ ਕੰਮ ਜ਼ਰੂਰੀ ਹੁਸ਼ਿਆਰਪੁਰ, ਕਿਉਂਕਿ ਲਾਇਸੈਂਸ ਗਵਾਚ ਗਿਆ ਸਾਡਾ। ਅਸੀਂ ਹੁਣ ਫੇਰ ਦੁਬਾਰਾ ਲਾਇਸੈਂਸ ਅਪਲਾਈ ਕਰਨ ਚੱਲੇ ਆ। ਤੇ ਚਲੋ ਯਾਰ ਚੱਲੀਏ ਵੀ। ਲਓ ਜੀ, ਪਹੁੰਚ ਗਏ ਆ ਹੁਸ਼ਿਆਰਪੁਰ ਅਸੀਂ ਆਪਣੇ ਲਾਇਸੈਂਸ ਲਈ। ਲਓ ਜੀ, ਟਰਾਈਆਂ ਵੀ ਹੁੰਦੀਆਂ ਪਾਲੇ ਇੱਥੇ। ਲਓ ਜੀ, ਪਾਲਾ ਪਾਰਕਿੰਗ ਲਾਉਣ ਲੱਗਾ ਤੇ ਨਾਗਰਾ ਡਰਾਈਵ ਦੇਣ ਲਈ ਕਾਹਲਾ ਹੋ ਗਿਆ। ਨਾਗਰੇ ਡਰਾਈਵ ਦੇ ਦੂੰਗਾ ਤੈਨੂੰ।
ਉਹ ਦੇ ਦਿਆਂਗੇ, ਟਰਾਲੀ ਦੇਵਾਂਗੇ, ਗੱਡੀਆਂ ਦਿੱਤੀਆਂ ਓਏ।
ਭਰਾਵਾ। ਅਗਲੇ ਨੂੰ ਸੜਕਾਂ ਜ਼ਰੂਰੀ ਆ। ਚੱਲਦਾ ਫਿਰਦਾ ਜਮਰਾਜ ਆ ਜਾਣਾ ਤੂੰ ਤਾਂ।
ਚੱਕੀਏ ਪੇਪਰ ਤੇ ਦੁਬਾਰਾ ਲਈਏ ਲਾਇਸੈਂਸ ਤੇ ਫੇਰ ਚਲਾਈਏ ਗੱਡੀ। ਆ ਜਾਓ ਜੀ। ਟਨ ਟਨ ਲਾ ਲਓ ਬੈਲਟ ਨੂੰ ਕਹਿੰਦੇ। ਸਟਾਰਟ ਕਰਕੇ ਹਟੇ ਆ ਜੀ ਗੱਡੀ, ਤੁਰੇ ਆ ਤੇ ਜਿੱਦਾਂ ਕਿੱਦਾਂ ਪਾਲਾ ਪਿੱਛੇ ਚਲ ਗਿਆ ਜੀ, ਹਰਪ੍ਰੀਤ ਇੱਧਰ ਆ ਗਿਆ, ਮੈਂ ਡਰਾਈਵ ਤੇ ਆ ਗਿਆ। ਪਾਲਾ ਥੱਕ ਗਿਆ ਡਰਾਈਵ ਕਰਕੇ। ਤੇ ਗੱਲ ਹੈ ਕਿ ਇੱਦਾਂ ਜੀ, ਅਸੀਂ ਸਾਪੇ ਸੂਪੇ ਖਾ ਕੇ ਤੇ ਆਪਣਾ ਪੇਪਰ ਵਰਕ ਜਮ੍ਹਾਂ ਕਰਾਤਾ ਜੀ।
ਪਾਲਾ ਥੱਕ ਗਿਆ।
ਲਾਇਸੈਂਸ ਹੁਣ ਕਹਿੰਦੇ ਆ ਜਾਊਗਾ ਬਣ ਕੇ, ਬਣ ਕੇ ਤਾਂ ਪਤਾ ਨਹੀਂ ਕਦੋਂ ਆਉਣਾ। ਆਪਾਂ ਨੇ ਗੱਡੀ ਚਲਾਉਣ ਲੱਗ ਪਏ ਆ ਹੁਣੇ ਹੀ।
ਤੇ ਬਾਕੀ ਗੱਲ ਇਦਾਂ ਜੀ, ਹੁਣ ਅਸੀਂ ਹੁਸ਼ਿਆਰਪੁਰ ਤੋਂ ਪਹਿਲਾਂ ਫਗਵਾੜੇ ਰੁਕੇ ਮੜ ਜਿਆ, ਉੱਥੇ ਇੱਕ ਗੱਡੀ ਦੇਖੀ, ਐਕਸ ਯੂ ਵੀ ਗੱਡੀ ਲੱਭਦੇ ਆ ਜੀ, ਇੱਕ ਲੈਣੀ ਸਾਡੇ ਫਰੈਂਡ ਨੇ। ਹੁਣ ਚੱਲੇ ਨਕੋਦਰ ਨੂੰ ਜੀ ਫਗਵਾੜੇ ਤੋਂ ਸਿੱਧੇ, ਕਿਉਂ ਗੱਡੀ ਮਿਲ ਨਹੀਂ ਰਹੀ ਚੰਗੀ। ਕਿੱਦਾਂ ਲੱਗੀ ਨਗਰੇ ਤੈਨੂੰ ਗੱਡੀ ਉਹ?
ਗੱਡੀ ਤਾਂ ਵਧੀਆ ਸੀ ਉਦਾਂ, ਆਵਾਜ਼ ਕਰਦੀ ਥੋੜੀ ਜਿਹੀ ਰੇਸ ਜੀ।
ਓ ਪੱਲ ਤੈਨੂੰ
ਗੁੱਡ ਸੀ, ਪਰ ਅੱਜ ਆਹ ਵਾਲੀ ਜ਼ਿਆਦਾ ਵਧੀਆ ਲੱਗਦੀ ਹੈ।
ਇਹ ਜ਼ਿਆਦਾ ਵਧੀਆ ਲੱਗਦੀ ਆ
ਇਹ ਵੀ ਦੇਖਣ ਚੱਲੇ ਆ।
ਇਹ ਥੋੜਾ ਦੂਰ ਸਫ਼ਰ ਹੋ ਗਿਆ ਨਾ, ਵਧੀਆ ਨਹੀਂ ਹੋਣੀ।
ਇਹ। ਤੇ ਦੇਖ ਲਓ ਜੀ ਗੱਡੀਆਂ ਹੁਣ ਕਿੱਧਰ, ਸਾਡੇ ਪਿੰਡੋਂ ਗੜ੍ਹ ਸ਼ੰਕਰ ਹੁਸ਼ਿਆਰਪੁਰ, ਕਿੱਧਰੋਂ ਹੁਸ਼ਿਆਰਪੁਰ ਤੋਂ ਫਗਵਾੜੇ ਤੋਂ ਨਕੋਦਰ ਵੀ ਚੱਲੀਆਂ ਸਕਦਾ। ਤੇ ਇਹ ਕਹਿੰਦੇ ਆ ਤੇਰੇ ਕਰਕੇ ਚੱਲੇ, ਉਦਾਂ ਜਾਣਾ ਨਾ ਤੁਸੀਂ, ਤੈਨੂੰ ਦੱਸਤਾ। ਲਓ ਜੀ ਆ ਜਾਓ ਫਿਰ ਹੁਣ ਜਾ ਕੇ ਐਕਸ ਯੂ ਵੀ ਦੇਖਦੇ ਆ ਜੀ ਕੀ ਹਿਸਾਬ ਕਿਤਾਬ ਆ। ਆਪਾਂ ਦੇਖ ਆਏ ਆ ਬਾਬੇ ਉਹ ਨਕੋਦਰ ਗੱਡੀ ਸੀਗੀ ਵਧੀਆ ਘੈਂਟ।
ਠੀਕ ਹੈ, ਆਹ ਗੱਡੀ ਖਰੀ ਸੀ, ਘੈਂਟ ਸੀ।
ਬਾਕੀ ਹੁਣ ਦੇਖਦੇ ਆ ਬਈ ਕਿੱਦਾਂ ਸਾਨੂੰ ਕੀ ਦੱਸਦਾ ਸ਼ਾਮ ਨੂੰ, ਯੈਸ ਔਰ ਨੋ।
ਕਿਆ ਬਣਦਾ
ਜੇ ਬਈ ਯੈਸ ਕਰਤੀ ਫੇਰ ਕੱਲ੍ਹ ਨੂੰ ਆਪਾਂ ਆ ਜਾਣਾ ਹੈ ਜੀ ਗੱਡੀ ਚੱਕਣ, ਫੇਰ ਉਹਦਾ ਬਲੌਗ ਲੱਗੇ ਬਣਾਉਣਾ, ਤੁਹਾਨੂੰ ਦਿਖਾਵਾਂਗੇ ਐਕਸ ਯੂ ਵੀ ਜਿਹੜੀ ਹੁਣ ਨਵੀਂ ਫੇਰ ਸਨਰੂਫ ਵਾਲੀ ਲੈ ਲੈਣੀ ਉਹ ਵੀ ਬਾਹਰਨਾਂ ਨਾਲ ਜੀ। ਤੇ ਜੇ ਫੇਰ ਨੋ ਹੋਈ ਫੇਰ ਹੋਰ ਲੱਭਾਂਗੇ, ਇੱਦਾਂ ਹੈ ਜੀ। ਚਲੋ ਹੁਣ ਥੱਕ ਬਹੁਤ ਹੋ ਗਿਆ ਜੀ, ਹੁਣ ਅਸੀਂ ਘਰ ਜਾ ਕੇ ਵਿਸ਼ਰਾਮ ਕਰਨਾ ਚਾਹੁੰਦੇ ਹਾਂ ਥੋੜ੍ਹਾ ਜਿਹਾ, ਸੋਈਏ ਸੋਈਏ,
ਫੇਰ ਚੱਲੀਏ ਜਿਮ।
ਫੇਰ ਜਿੰਮ ਨੂੰ ਵੀ ਜਾਣਾ ਹੈ ਜੀ ਅੱਜ। ਹੁਣ ਜਿੰਮ ਰੈਗੂਲਰ ਸ਼ੁਰੂ ਕਰਤੀ ਆ।
ਆ ਭਰਾਵਾ ਅੰਬ ਤੋੜਨ ਜਾਣਾ ਜਾ ਕੇ ਪਹਿਲਾਂ।
ਅੰਬ ਵੀ ਤੋੜਨੇ ਆ?
ਆ ਬਸ਼ਰਾਮ ਛੱਡ, ਪਹਿਲਾਂ ਜਾ ਕੇ ਅੰਬ ਲੈ ਕੇ ਆਉਣੇ ਆ।
ਹਾਂ, ਅੰਬ ਤੋੜ ਕੇ ਜਿੰਮ ਜਾਣਾ।
ਤੂੰ ਜਾਇਆ ਵੀ ਜਿਮ
ਮੈਂ ਨਹੀਂ ਜਾਣਾ
ਅੱਛਾ ਤੇ ਤੂੰ
ਅੰਬ ਤੋੜ ਕੇ ਮੈਂ ਘਰ ਨੂੰ ਚੱਲ ਜਾਣਾ,
ਤੈਂ ਨੀ ਜਾਣਾ? ਕਿਆ ਗੱਲ
ਆ ਜਾਓ, ਤੁਹਾਨੂੰ ਫਿਰ ਅੱਜ ਅੰਬ ਵੀ ਦਿਖਾਉਣੇ ਬਾਬੇ, ਉਹ ਲੱਗਿਓ ਸਾਡੇ ਅੰਬ ਅੰਬ ਤੋੜ ਦਈਏ ਫਿਰ ਇਕੱਠੇ। ਹਰਪ੍ਰੀਤ ਨੂੰ ਤਾਰਤਾ ਹੈ ਜੀ ਤੇ ਬੰਦਾ ਅਸੀਂ ਇੱਕ ਹੋਰ ਚੱਕ ਲਿਆ ਨਾਲ, ਤੇ ਅਸੀਂ ਵੈਸੇ ਦੋਵੇਂ ਗੱਡੀ 'ਚ ਹੀ ਆ ਜਾਂਦੇ, ਉਹਨੂੰ ਲਾਇਆ।
ਪਰ ਅਸੀਂ ਇੱਕ ਹੋਰ ਬੰਦਾ ਚੱਕ ਲਿਆ। ਇਹ ਸੋਨਾ ਵੀ ਗੱਡੀ 'ਚ ਲੱਗਦਾ ਅੱਜ।
ਉਹ ਬੁਰਾ ਹਾਲ ਹੋਇਆ ਪਿਆ ਪਹਿਲੇ ਹਨਾ ਬਾਬੇ। ਉਹ ਦੇਖ ਲਓ ਹੁਸ਼ਿਆਰਪੁਰ ਨਕੋਦਰ ਵੀ ਜਾਏ ਅਸੀਂ ਨੀਚ ਆਓ ਬਾਬੇ, ਨਕੋਦਰ ਨੂੰ ਟੂਰ ਬੜਾ, ਨਕੋਦਰ ਨੂੰ ਚਲ ਗਏ, ਗੱਡੀ ਗੱਡੀ ਦੇਖ ਕੇ ਆਏ ਆ।
ਹੈ? ਉੱਥੇ ਕੀ ਕਰਕੇ ਆਏ ਆ? ਦੇਖਿਆ ਸਟੋਰੀਆਂ ਦੇਖੀਆਂ ਮੈਂ ਤਾਂ।
ਤੇ ਇੱਥੇ ਜੀ ਹੁਣ ਅਸੀਂ ਆ ਸੜਕ ਤੇ ਜਾ ਰਹੇ ਸੀਗੇ ਜੀ, ਤੇ ਮੂਹਰੇ ਮੈਸੀ ਵਾਲਾ ਮੁੰਡਾ ਆਵੇ ਉੜਿਆ ਆ, ਤੇ ਭਾਜੀ ਦਾ ਚੈਟਿੰਗ ਚ ਏਦਾਂ ਜ਼ਿਆਦਾ ਬੀਜੀ ਸੀ, ਉਹਨੂੰ ਮੂਹਰੇ ਗੱਡੀ ਨਹੀਂ ਸੀ ਦਿਸ ਰਹੀ। ਗੱਡੀ ਅਸੀਂ ਪਹਿਲੇ ਯਾਨੀ ਕਿ ਦੇਖਿਆ ਫੋਨ 'ਚ ਲੱਗਿਆ, ਗੱਡੀ ਰੋਕ ਕੇ ਏਦਾਂ ਹਾਰਨ ਮਾਰਿਆ ਉਹਨੇ, ਤਾਂ ਜਦੋਂ ਹਾਰਨ ਦੇਖਿਆ ਇੱਕਦਮ ਬ੍ਰੇਕਾਂ, ਇੱਕਦਮ ਕਲੱਚ, ਸਾਰਾ ਕੁਝ ਰੋਕਿਆ ਉਹਨੇ ਜੀ। ਮੁੜ ਕੇ ਉਹ ਪਤੰਦਰ ਦਾ ਟਰੈਕਟਰ ਰੋਕ ਕੇ ਨਾ ਚੈਟਿੰਗ ਹੀ ਕਰੀ ਗਈ।
ਕਹਿੰਦਾ ਬੈਕ ਵੀ ਚੈਟਿੰਗ ਕਰਦੇ ਨੇ ਕੀਤਾ, ਏਦਾਂ ਨਹੀਂ ਕਿ ਬੈਕ ਕਰਕੇ ਦਿਖਾ ਦੇਵਾਂ।
ਉਹ ਇਦਾਂ ਨਹੀਂ ਵੀ ਚੱਲ ਭਾਜੀ ਨਾ, ਇੱਕਦਮ ਮੈਂ ਦੇਖਿਆ ਵੀ ਗੱਡੀ ਮੂਹਰੇ ਬਚਾਅ ਹੋ ਗਿਆ ਨਾ, ਵੱਜੇ ਨਹੀਂ ਫੇ ਚਲੋ ਜੀ ਬੰਦਾ ਰੋਕ ਲਵੇ। ਚੈਟਿੰਗ ਕਰੀ ਗਿਆ ਕਰੀ ਗਿਆ, ਹਾਰਨ ਮਾਰਿਆ, ਫੇਰ ਬੈਕ ਕੀਤਾ, ਤੇ ਜਦੋਂ ਜੀ ਅਸੀਂ ਉਹਨੂੰ ਰਾਹ ਵੀ ਦੇਤਾ ਫੇਰ ਵੀ ਚੈਟਿੰਗ ਹੀ ਕਰੀ ਗਿਆ। ਜਦੋਂ ਸ਼ੀਸ਼ਾ ਖੋਲ ਕੇ ਭਾਜੀ ਨੂੰ ਕਿਹਾ ਵੀ ਭਾਜੀ ਯਾਰ ਫੋਨ ਦੇ ਵਿੱਚ ਚੈਟ ਤੂੰ ਬਾਅਦ ਚੋਂ ਕਰ ਲਈ, ਬਾਅਦ ਨਕਾਰਾ ਤਾਂ ਮੁੜ ਕੇ ਪਤੰਦਰ ਹੱਸੀ ਗਿਆ, ਕਹਿੰਦਾ ਬਸ ਬਸ ਠੀਕ ਆ।
ਓ
ਆਹ ਦਾ ਹਾਲ ਹੈ ਜੀ ਅੱਜ ਕੱਲ।
ਮਗਰ ਸੁਹਾਗਾ ਪਾਇਆ ਟਰੈਕਟਰ ਦੇ, ਕਿੱਦਾਂ ਆਵੇ ਉਹ
ਸ਼ੁਕਰ ਕਰ ਹਾਰਨ ਮਾਰਤਾ ਉਹਨੂੰ ਤੇ।
ਆ ਵੀ ਪਤਾ ਨਹੀਂ ਕਿੱਦਾਂ ਆ ਦੇ, ਇਹ ਵੀ ਡਬਲ ਮਾਈਂਡ ਲੱਗਦਾ ਇੱਧਰ ਉੱਧਰ।
ਮਾਮਾ ਓਏ ਅਗਲਾ।
ਮਾਮਾ ਟਿੱਚ ਵਿੱਚ ਵੀ ਘੁੰਮਦਾ ਅਗਲਾ।
ਤਾਂ ਕਰਕੇ ਬਾਬੇ ਉਹ ਜਾਣੀ ਕਿ ਆਪਣਾ ਬਚਾਅ ਆਪਣੇ ਹੱਥ ਆ। ਜਦੋਂ ਤੁਸੀਂ ਨਾ ਜਾਣੀ ਕਿ ਰੋਕ ਲਓ, ਇਹਦੇ ਨਾਲੋਂ ਵਧੀਆ ਜਿੱਥੇ ਦਿਲ ਕਰਦਾ ਨਾ, ਜਾਂ ਤੁਹਾਨੂੰ ਪਤਾ ਮੂਹਰੇ ਬੰਦਾ ਬੀਜੀ ਆਉਂਦਾ ਹੈ ਕੋਈ, ਤੁਸੀਂ ਸਾਈਡ ਤੇ ਲਾ ਕੇ ਖੜ ਜਾਓ।
ਹੂੰ।
ਇਦਾਂ ਦੇਖੋ ਵੀ ਸਾਈਡ ਮਿਲ ਜਾਣੀ ਆ।
ਹਾਂ
ਆਹੋ ਯਾਰ, ਇੱਥੇ ਕਿਤੇ ਪਤਾ ਲੱਗਦਾ ਹੱਥਾਂ 'ਚ ਆਈਫੋਨ ਲੈ ਜਾਓ ਆ ਬਸ।
ਬਾਕੀ ਨਹੀਂ, ਤੁਸੀਂ ਦੱਸੋ ਕੁਝ।
ਇੱਕ ਤਾਂ ਜ਼ਿਆਦਾ ਡਰਦਾ ਹੋਊਗਾ ਵੀ ਬੈਟਰੀ ਨਾ ਕਰਦੇ, ਪਹਿਲਾਂ ਪਹਿਲਾਂ ਚੈਟ ਮਾਰਨਾ ਜਿਹੜੀ ਮਾਰਨੀ ਆ।
ਹੋਰ ਕੀ, ਪਹਿਲਾਂ ਨਾ ਬਾਅਦ ਚ ਸੁਹਾਗਾ ਦੇਣਾ ਯਾਰ, ਪੰਜ ਮਿੰਟ ਹੈਗੇ ਕੱਲ ਮੈਂ ਚੈਟ।
ਚੈਟ ਗੱਲ ਵਾ, ਸਹੀ ਗੱਲ ਆ।
ਵਾਹ,
ਤੇ ਆਹ ਤਾਂ ਜੀ ਇੱਥੇ ਰਗਤ ਵੱਚ ਆ। ਲਓ ਜੀ, ਆ ਜਾਓ ਹੁਣ।
ਖੇਤੀ ਨਾਲੋਂ ਜ਼ਰੂਰੀ ਚੈਟਿੰਗ।
ਅੱਜ ਸਾਡੇ
ਸ਼ੁਕਰ ਕਰ ਹਾਰਨ ਮਾਰ ਦਿੱਤਾ, ਕਿਤੇ ਜੋਤੀ ਦੇ ਕੋਲ ਆ ਕੇ ਨਹੀਂ ਸੁਹਾਗਾ ਰੁਕਿਆ ਉਹਦਾ।
ਸਿੱਧਾ ਹੀ ਰਗੜ ਨਹੀਂ ਤੁਹਾਨੂੰ ਕਿਤੇ।
ਹੋਰ ਕਿਆ,
ਤੇ ਗੱਲ ਹੈ ਕਿ ਇਦਾਂ ਜੀ ਹੁਣ ਅੰਬ ਲੱਗੇ ਉਹ ਅੰਬ ਤੋੜੀਏ ਜਾ ਕੇ। ਅੰਬ ਅੰਬ ਮਾਤਾ ਹੁਣੀ ਵੀ ਅਚਾਰ ਪਾਉਣਾ, ਚਟਣੀ ਚੁਟਣੀ ਬਣਾਉਣੀ ਆ।
ਅੱਜ ਚਟਨੀ ਘੱਟ ਆ, ਅਚਾਰ ਪਾਉਣੇ ਬਾਬੇ ਉਹ।
ਅਚਾਰ ਚੂਰ ਪਾ ਲਈਏ ਅੰਬ ਦਾ। ਅੰਬ ਦਾ ਅਚਾਰ ਅਸੀਂ ਬਹੁਤ ਖਾਈਦਾ ਜੀ, ਕਿਉਂਕਿ ਜਦੋਂ ਚਾਰ ਪੰਜ ਜਣੇ ਅਸੀਂ ਇਕੱਠੇ ਹੋਏ ਹੁੰਨੇ ਆ ਨਾ, ਤਾਂ ਰਾਤ ਨੂੰ
ਹੂੰ ਹੂੰ।
ਚੀਛਾ ਬਣਾ ਕੇ ਪੀਣਾ ਚੀਛਾ।
ਤੇਰੀਆਂ ਕੁੰਡੀ ਪਾ ਕੇ ਦਿੱਤੀ ਆ ਹਥਿਆਰ ਚ, ਅੰਬ ਖਿੱਚਿਆ ਤੇ ਅੰਬ ਉੱਪਰ ਕੁੰਡੀ ਉੱਤੇ ਹੀ ਰਹਿ ਗਈ।
ਉਹ ਗੁੰਡੀ ਉੱਪਰੇ ਰਹਿ ਗਈ।
ਆਹ ਦੇ ਲੋ ਇੱਕ, ਆਹ ਦੇ ਲੋ ਜੀ, ਆਹ ਦੇ ਲੋ।
ਇਹ ਕਾਮਯਾਬ ਆ ਬੰਦੇ।
ਕਾਕਾ ਤੁਹਾਡੀ ਕੁੰਡੀ ਨਹੀਂ ਇਹ ਕੰਮ ਕਰਨਾ ਸੀ।
ਜੋਤੀ ਕਿੱਥੇ ਰਹਿ ਗਈ?
ਯਾਰ ਬਾਬੇ ਕੁੰਡੀ ਵੀ ਲਾਉਣੀ ਪੈਣੀ ਹੁਣ ਏਦਾਂ ਕਰਕੇ। ਇਹ ਕਿੱਥੇ ਗਈ ਕੁੰਡੀ?
ਉਹ ਨਾਲੇ ਯਾਰ ਥੱਲੇ ਨੂੰ ਸੈੱਟ ਜਾ ਓਏ ਜੋਤੀ।
ਉਹ ਨਾਲ ਹੀ ਆ ਜੇ ਰੁਕ ਲਾ। ਇਹ ਕੁੰਡੀ ਥੋੜੋ ਅੰਬ ਨੂੰ ਛੱਡਦੀ ਆ, ਦੇ ਲਾ ਉਦਾਂ ਹੈ ਨਾ ਪੱਕੀ ਕੁੰਡੀ।
ਹਾਂ ਤੈ ਪਾਈ ਹੋਆ ਇਹ
ਇਹ ਇਹ ਤਾਂ ਨਿਸ਼ਾਨੇ ਪੱਕੇ ਹੀ ਆ।
ਮਾਮਾ ਜਿੱਦਾਂ ਜੇ
ਹੜ ਤੈਨੂੰ ਮੈਂ ਦੱਸਦਾ ਹੁਣ ਇਹਨਾਂ ਲਾ ਕੇ, ਇਦਾਂ ਨੀ ਗੱਲ ਬਣਨੀ ਹੈਗੀ।
ਥੱਲੇ ਲੱਭੀ ਗਿਆ ਉਹ ਕੁੰਡੀਆਂ। ਉਹ ਦੇਖੋ ਇੱਕ ਉੱਤੇ ਚੜਿਆ ਅੰਬਾਂ। ਅੰਬ ਲਹਾਉਣ ਨੂੰ ਨਾ ਸੰਪਰਕ ਕਰੋ ਜਦੋਂ ਮਰਜੀ, ਜਿੱਥੇ ਮਰਜੀ, ਬਸ ਡਾਣੇ ਪੱਕੇ ਹੋਣ, ਸੜੇ ਅੰਬਾਂ ਦੇ ਥੱਲੇ ਨਾ ਆਉਣ।
ਜਦ ਮਰਜੀ ਕਰ, ਜੀ ਜਿੱਥੇ ਮਰਜੀ ਏਦਾਂ ਅੰਬ ਲਾ ਲੈਣੇ ਆਪਾਂ ਸਾਰੇ।
ਹਾਂ ਹਾਂ, ਥੱਲੇ
ਬਾ ਪਾਸੇ ਰਿਓ ਕਾਕਾ, ਮੇਰੇ ਭਾਰਾ ਡਾਣਾ ਨਾ ਟੁੱਟੇ।
ਸੜੇ ਡਾਣੇ ਦੇ ਥੱਲੇ ਆਣਾ ਤੇ
ਹੋਰ ਤੁਸੀਂ ਕੁੰਡੀ ਪਾਉਣ ਤੋਂ ਵੀ ਆਂਦੇ ਲੱਗੋ। ਮੇਰਾ ਕੋਈ ਨਹੀਂ, ਮੈਂ ਉੱਪਰ ਇੱਥੇ ਇਹਨਾਂ ਫੜ ਕੇ ਲੜਕ ਜਾਣਾ ਵਾ।
ਅਚਾਰ ਦੀ ਜਗ੍ਹਾ ਤੇ ਪਾਲੇ ਤੇ ਪੱਟੀਆਂ ਕਰਾਉਣ ਤੁਰੇ ਹੋਈਏ।
ਉਹ ਕਿਤੇ ਨਹੀਂ, ਪਾਲੇ ਦਾ ਵੀ ਚਾਰ ਵਾਲੇ ਤੁਸੀਂ।
ਆਹੋ, ਇੱਧਰ ਕੁੰਡੀ ਵਾਲੇ ਮਾਸਟਰ ਲੱਗੇ ਹੋਏ ਆ। ਅੱਧਾ ਕੁ ਘੰਟਾ ਹੋ ਗਿਆ ਘੌਂਚਲਦਿਆਂ ਨੂੰ।
ਹੁਣ ਪੱਕੀ ਕੁੰਡੀ ਪੈਣੀ ਇਹਨੂੰ,
ਪੱਕੀ ਗੱਲ ਆ?
ਪੱਕੀ ਗੱਲ ਆ।
ਦੇਖਾ ਤਾਂ।
ਹੁਣ ਤੂੰ ਕਹਿਣਾ ਬਾਬੇ ਇਹ ਜਿਹੜਾ ਆਈਡੀਆ ਨਾ ਮੇਰੇ ਦਿਮਾਗ 'ਚ ਵੀ ਆਇਆ ਸੀ, ਹੁਣ ਤਾਂ ਮੇਰੇ ਤੋਂ ਹੈ ਨਹੀਂ ਸੀ।
ਨਹੀਂ, ਮੇਰੇ ਹੈ ਨਹੀਂ ਸੀਗਾ ਇਹ ਵਾਲਾ ਆਈਡੀਆ। ਨਹੀਂ ਨਹੀਂ।
ਬਸ
ਉਹ ਧੋਖਾ ਸੱਜਣਾ ਦੇ ਨਾਲ ਨਹੀਂ ਕਮਾਈ ਦਾ।
ਠੀਕ ਆ ਪਾਲੇ, ਤੂੰ ਛੋਟੇ ਛੋਟੇ ਲਾਉਣ ਲੱਗਾ ਆ ਦੇ ਤੈਨੂੰ ਬੜਾ ਅੰਬ ਲਾ ਕੇ ਦਿਖਾਉਣਾ।
ਲਓ ਜੀ, ਹੁਣ ਹਥਿਆਰ
ਆ ਦੇ, ਆ ਦੇ,
ਸਾਡੇ
ਹੁਣ ਹਥਿਆਰ ਕਾਇਮ ਹੋ ਗਿਆ।
ਆ ਦੇਖੀ ਆਈ ਪੈਂਦੇ ਸੱਟੇ ਥੱਲੇ। ਇਹ ਆ ਗਿਆ ਉਹ ਕੁੰਡੀ।
ਗੁੱਡੀ ਰਹਿ ਗਈ ਉੱਪਰ।
ਕੁੰਡੀ ਫੇਰ ਆ ਗਈ ਉਸਤੇ। ਇਹ ਜੋਤੀ ਵੀ ਕੱਚੇ ਪੈਂਚਰ ਲਾਉਂਦਾ ਮਾਮਾ ਏਦਾਂ
ਆ ਇਹ ਕੁੰਡੀ ਤਾਂ ਆ ਗਈ ਥੱਲੇ।
ਤੇ ਪੈਂਚਰ ਇੱਕ ਪਾਲਾ ਹੀ ਲਾ ਸਕਦਾ ਵਾ।
ਹੈ।
ਕਰਦਾ ਯਾਰ, ਹੋਰ ਹਥਿਆਰ ਲੈ ਕੇ ਆਉਣਾ ਇਹਨਾਂ ਕੰਮ।
ਨਹੀਂ ਨਹੀਂ, ਏਦਾਂ ਦਾ ਮਾਮਾ ਹੁਣ ਨੂੰ ਕਿੰਨੇ ਅੰਬ ਲਾ ਲੈਣੇ ਤੇ ਕਿ ਜਿੰਨਾ ਟਾਈਮ ਦਾ ਖਰਾਬ ਕਰ ਦਿੱਤਾ ਤੁਹਾਡਾ।
ਮੈਂ ਕਿਹਾ ਜਿੰਨਾ ਟਾਈਮ ਤੁਸੀਂ ਲਾਉਣਾ ਨਾ ਇੱਧਰ, ਮੈਂ ਸਾਰਾ ਦਰਖਤ ਵਿਹਲਾ ਕਰਾ ਦੇਣਾ ਵਾ। ਇਹ ਤੁਹਾਨੂੰ ਪਤਾ ਨਹੀਂ। ਤੁਸੀਂ ਦੱਸੋ ਕੀ ਚਾਹੀਦਾ? ਅੰਬ ਚਾਹੀਦੇ?
ਉਹ ਖੋ ਲਾਤਾ ਜੀ ਕੋਈ ਜਾਨਵਰ ਜੂਨਵਰ ਬਣਨੇ ਤੋਂ।
ਮਾਤਾ ਨੂੰ ਵਹਿਮ ਪੈ ਗਿਆ ਕੋਈ ਚੋਰੇ
ਨਹੀਂ ਨਹੀਂ ਜੀ, ਅੰਬ ਸੰਗੇ ਖਰਾਬ ਹੋ ਗਏ ਜੀ, ਐਤਕੀ ਲੇਟ ਹੋ ਗਏ। ਦੇਖ ਭਾਈ ਬਹੁਤ
ਦੇਖ। ਅੱਛਾ ਜੀ, ਇਹ ਤਿਆਰ ਆ ਦੁਬਾਰਾ ਦੁਬਾਰਾ ਕੁੰਡੀ ਤਿਆਰ ਆ, ਲੱਗਾ ਮੁੰਡਾ ਲਾਉਣ ਪਹਿਲਾਂ। ਉਹ ਵਾਓ, ਇਹ ਕਾਮਯਾਬ ਹੋ ਗਿਆ ਮੁੰਡੇ ਦਾ।
ਜੀ ਅੰਬ ਇਹ ਲਾਉਣ ਦਾ ਆ ਨਹੀਂ।
ਓ ਹੈਲੋ ਆ ਕਾਕਾ, ਦੋ ਟਰਾਈਆਂ ਆ ਦੇਖੀ ਮੈਨੂੰ ਥੋੜੇ ਅੰਬ ਇੱਕ ਹੈਵੀ ਵੀ ਦੇ ਨਾਲ
ਬਸ ਬਸ ਦੋ ਟਰਾਈਆਂ ਮਾਰਦੇ ਦਿੱਤੋਂ ਲਿਆ। ਚੱਲ ਬਈ, ਇੱਕੋ ਇੱਕ ਟਰਾਈ ਆ, ਫੇ ਮੈਂ ਨਹੀਂ ਲਾਉਣਾ।
ਦੋ ਦੋ ਟਰਾਈਆਂ ਵਾ।
ਇਹ ਤੋਂ ਕਿਹੜਾ ਲੈ ਜਾਣਾ ਦੋ ਤੇ ਵੀ
ਚੱਲ ਦੋ ਦੋ ਲੈ ਲਓ। ਚੱਲ
ਨਹੀਂ ਭਾਵੇਂ ਨਾ ਲਏ, ਵੱਜੂਗਾ ਜ਼ਰੂਰ।
ਚੱਲ ਚੱਲ, ਦੇਖ ਲੈਂਦੇ ਆ।
ਉਹ
ਲੈ ਲਓ
ਓ ਇਹ
ਨਹੀਂ, ਇੱਕ ਪਈ ਸੀਗੀ
ਡੇਢ ਘੰਟੇ
ਚੱਲ
ਆ, ਲੱਗੂਗਾ ਪੱਕੀ, ਮੈਨੂੰ ਲੱਗ ਰਿਹਾ ਵਾ।
ਚੱਲ
ਜੇ ਮਾਤਾ
ਪਿਆਰਾ ਜਿਹੜੇ ਪੀਰ
ਆ ਜਾ ਇੱਧਰ ਨੂੰ ਆ ਜਾ, ਭਾਵੇਂ ਫਰਕ ਉਨਾ ਕੁ ਰਹਿ ਗਿਆ।
ਓ ਇੰਨਾ ਕੁ ਇੰਨਾ ਕੁ ਫਰਕ ਰਹਿ ਗਿਆ ਜੀ। ਚੱਲ ਵੇ, ਵਾਹ ਜੀ ਵਾਹ।
ਓਏ ਉਹ ਜਾਦੇ ਅੰਬ ਤੋੜੀ ਜਾਂਦੇ, ਹੁਣ ਵਿੱਚੋਂ ਕੱਢ ਕੱਢ ਕੇ ਸਾਲੇ ਸਿੱਟੀ ਜਾਂਦੇ ਆ।
ਉਹ ਐਵੇਂ ਖਰਾਬ ਹੈ ਇਹ ਤਾਂ ਅੰਬ। ਉਹ ਨੀਰਜ, ਪੱਕੇ ਅੰਬ ਲਾ ਤੂੰ ਜਦ ਤੱਕ। ਹਾਂ ਬਈ, ਲੈ ਕੇ ਜਾਣੇ ਆਪਾਂ। ਉਹ ਆਪ ਦੇਖੋ ਕਿੱਡੇ ਕਿੱਡੇ ਅੰਬ ਲੱਭਦਾ।
ਲੱਭ ਲਾ ਲੱਭ ਲਾ ਚੰਗੀ ਤਰ੍ਹਾਂ।
ਦੇਖੋ ਪੱਲ ਭੁਲੇਖੇ ਨਾਲ ਮਾੜਾ ਜਿਹਾ ਵੀ ਛੂ ਕੇ ਚੱਲ ਜਵੇ।
ਉਹ ਦੇਖ ਲੈ, ਤਿੰਨ ਅੰਬ ਲੈ ਆ, ਲੈ ਲੈ ਭਰਾ, ਆ ਦੇਖ ਅੰਬ ਦੇ ਦੇ।
ਉਹ ਨਹੀਂ, ਬੋਰੇ ਚੋਂ ਨਹੀਂ ਕੱਢਣੇ। ਹੈਲੋ, ਬੋਰੇ ਚੋਂ ਨਹੀਂ ਕੱਢਣੇ। ਉਹ ਮੈਂ ਮਰਿਓ ਜੀ ਅੰਬ ਸਿੱਟੇ ਦੀ।
ਆ ਦੇਖ ਆ ਰੋਕ, ਆ ਦੇਖ ਤੂੰ ਆ ਆ ਨਾ, ਆ ਦੇਖ ਗਿਆ ਇਹ ਤਾਂ ਪਰੇ ਨੂੰ ਹੋ ਮੜੇ ਨਹੀਂ ਚ ਤੇਰੇ ਬੱਜੇ ਨਾ ਕੋਈ ਗੋਲੀ ਆ ਕੋਈ ਜੜਾ, ਪਿੱਛੇ ਹੋ ਜਾ।
ਚੱਲ ਫੇ, ਹਾਂ ਦੇ ਹਾਂ ਦੇ।
ਪਤਾ ਥੋੜੀ ਇਹਨੇ ਕਿੱਧਰ ਨੂੰ ਮਾਰਨਾ ਇਹਨੇ।
ਇਹ
ਉਹ ਬਾਬੇ ਕੋਲੋਂ ਹੀ ਲੰਘ ਗਿਆ, ਪਰੇ ਹੋ ਜਾ।
ਗਿਆ ਨਹੀਂ ਪਰੇ ਹੋ, ਹੁਣ ਬਾਰੀ ਮੇਰੀ ਆ।
ਓ ਕਾਕਾ, ਹੁਣ ਵਾਰੀ ਹੈ ਨੀਜ ਦੀ। ਉਹ ਨੀਜ ਥੱਲੇ ਆ, ਉੱਪਰ ਲਾਈ ਜਾਂਦਾ। ਓਏ ਮਾੜਾ ਜਿਹਾ ਫਰਕ ਆ ਦੇਖੀ।
ਇੰਨੇ ਕੁ ਫਰਕ ਨਾ ਰਹਿ ਗਿਆ।
ਹੁਣ ਲੱਗੂ ਪੁੱਤ ਨਿਸ਼ਾਨਾ, ਮੱਥਾ ਲੱਗ ਗਿਆ ਟੇਕ।
ਮੱਥਾ ਟੇਕ ਕੇ ਆ ਗਿਆ ਪਾਲਾ।
ਓ
ਚੱਲ ਬਈ
ਕੀ ਲੱਗਦਾ ਦੋਸਤੋ, ਵੱਜੂਗਾ?
ਦੋਸਤੋ, ਲੱਗਣਾ ਗਿਆ ਆ ਤੇ ਤੋਂ ਕੁਛ ਨਹੀਂ ਉੜਾ।
ਬੜਾ ਟੱਚ ਵੀ ਹੋ ਗਿਆ ਨਾ। ਨਿਗਾਹ ਆਪਣੀ ਉੱਤੇ ਰੱਖੀ ਪੂਰੀ, ਫੋਕਸ ਪੂਰੀ ਫੋਕਸ ਉੱਤੇ ਰੱਖੀ।
ਚੱਲ ਚੱਲ ਬਹਿ ਗਿਆ, ਚੱਲ
ਓਏ
ਮੇਰਾ ਤਾਂ ਹੈਗਾ ਹੀ।
ਚੱਲ। ਉਹ ਹੈਲੋ, ਟਰਾਈਆਂ ਦੋਏ ਹੀ ਆ।
ਇੰਨੀਆਂ ਭਾਰੀਆਂ ਨਹੀਂ
ਉਹ ਨਾ ਨਾ, ਥੱਲੇ ਰੱਖ ਲਓ, ਤੁਹਾਡੇ ਲਈ ਮੰਮਾ ਲੈ
ਚੱਲ
ਅੱਛਾ, ਦੇਖੀ ਨਹੀਂ ਜੇ ਤੇਰੀ ਹੱਡੀ ਭਾਰੀ ਨਹੀਂ ਹੋਣੀ ਹੁਣ ਮੁੜ ਕੇ।
ਚੱਲ ਚੱਲ।
ਕੀ ਕਰੂੰਗੇ?
ਆਪਣੇ ਜਿਹੜਾ ਅੰਬ ਚੱਕ ਲਿਆ, ਟੁੱਟਿਆ ਫੇਰ ਵੀ ਨਹੀਂ।
ਉਹ ਉਹ ਜਾ ਪਰੇ।
ਉਹ ਆਹ ਤਾਂ ਉੱਚਾ ਹੀ ਆ ਸੀਗਾ,
ਚੱਲ ਲੈ ਲੈ, ਇੱਕ ਹੋਰ ਭਾਰੀ ਲੈ ਲਾ।
ਚੱਲ ਇੱਕ ਟਰਾਈ ਰਹਿ ਗਈ ਤੇਰੀ।
ਛੋਟਾ ਦੇ ਤੂੰ।
ਚੱਲ ਬਸ ਬਸ, ਆ ਲੈ ਫੜ ਨੀਜ ਮੇਰੀ ਆ।
ਹੁਣ ਭਾਰੀ ਜੋਤੀ ਦੇ ਲੈ ਲਓ।
ਓਏ ਤਾਂ ਗੱਲ ਗਲਤ ਭਾਈ ਯਾਰ, ਨਿਸ਼ਾਨਾ ਨਹੀਂ ਲੱਗਾ।
ਅੰਬ ਤੋੜਨ ਆਏ ਦੇਖੋ ਇਹ ਬੰਦੇ
ਦੇਖ ਤੂੰ ਆ ਦੇਖੀ, ਚੱਲ ਤੂੰ ਹੁਣ
ਸਾਹਮਣੇ ਆ ਲੈਣ ਦੇ ਮੈਨੂੰ।
ਆਹ ਦੇ ਕਾਕਾ, ਮੰਤਰ ਤੇ ਆਲਾ ਜਿਹੜੇ ਤੂੰ ਮੰਤਰ ਮਾਰਨੇ ਮਾਰ ਰਾ
ਲੈ ਕੇ ਬਾਬੇ ਦਾ
ਮਾਰ ਲਾ।
ਜਗੀਰਾ।
ਨਾਂ।
ਉਹ ਨਹੀਂ ਨਹੀਂ, ਉੱਪਰਲੀ ਡਾਲੀ ਤੇ ਵੱਜਾ, ਉੱਪਰਲੀ ਡਾਲੀ ਤੇ ਵੱਜਾ।
ਇਹਦਾ ਹੋਰ ਟੁੱਟਿਆ। ਲੈ ਬਈ, ਲੈ ਕੇ ਬਾਬੇ ਦਾ ਨਾਂ, ਜੀਸੂ ਮਸੀਹ ਦੀ ਜੈ ਹੋਵੇ। ਲੈ ਫੜੋ, ਬਾਰੀ ਮੇਰੀ ਆ।
ਕਾਕਾ, ਉਹ ਅੰਬ ਕਹਿੰਦਾ ਤੂੰ ਮੈਨੂੰ ਲਾਹ ਜਾਂਦਾ।
ਚੱਲ ਲਾ ਫੇ, ਦੇਖ ਲੈਨੇ ਤੈਨੂੰ ਵੀ।
ਚੱਲ ਇੱਕ ਵਾਧੂ ਦੇ ਦੇ ਇਹਨੂੰ।
ਚੱਲ ਬੱਚਾ ਖੇਡ ਲਵੇ, ਘਰ ਜਾ ਕੇ ਕਹੇ ਨਾ ਬਾਪੂ ਰਾਰੀ ਨਹੀਂ ਦਿੱਤੀ ਮੇਰੀ।
ਓਏ ਤੇਰਾ ਤਾਂ ਕੋਲੋਂ ਮਹੀਨਾ ਕੁ ਦਾ, ਹੋਰ ਤਾਂ ਗੱਲਾਂ ਦੂਰ ਦੀਆਂ।
ਉਹ ਫੜ, ਉਹਦੇ ਕੇ ਤੁਰ ਦੇਖ ਕਿੱਥੇ ਤੇ ਗਿਆ ਹੋਇਆ, ਇਹਨੇ ਕੋਲੇ ਚਲ ਗਿਆ ਭਰਾਵਾ, ਕੋਲ ਜਾ ਕੇ ਮਾਰ ਲੈ।
ਆਹ ਦੇਖੀ, ਆਹ ਦੇਖੀ।
ਚੱਲ ਬਈ,
ਹੋਰ
ਉਹ ਚਲੋ
ਉਹ ਸਾਲਿਆ
ਆ ਫੜ ਯਾਰ, ਹੁਣ ਲਾਏ ਦੇਣਾ। ਲੈ ਫੜੀਆਂ, ਲੈ ਆ ਲੈ, ਕੰਮੇ ਨਵੇੜ ਦੇਣਾ ਹੁਣ।
ਯਾਰ ਬਸ।
ਆ ਲੈ ਲੱਗਾ ਲੈਣ, ਦੇਖ ਲਓ ਦੋਸਤੋ, ਉਹ ਆ ਨਾ ਅੰਬ, ਆ ਦੇਖੋ।
ਆ ਬਾਜੀ ਦੇਖ ਲਓ ਦੋਸਤੋ, ਓ ਲੈ ਗਿਆ ਵੀ ਲੈ ਗਿਆ।
ਮੈਂ ਬਸ਼ਿਆੜ ਦਾ ਸ਼ਾਨਾ ਤੈਨੂੰ ਪਤਾ
ਲੋ ਵੀ ਦੋਸਤੋ, ਮੈਂ ਆਪਣੀ ਬਾਰੀ ਇਸ ਵਾਰ ਜੋਤੀ ਨੂੰ ਦੇਤੀ ਸੀਗੀ, ਤਾਂ ਲੈ ਗਏ ਅੰਬ। ਨਹੀਂ ਤੁਹਾਨੂੰ ਆਪਣੇ ਨਿਸ਼ਾਨਿਆਂ ਦਾ ਪਤਾ ਹੀ ਆ।
ਬਾਬੇ। ਓਏ ਉਹ ਅੰਬ ਲੈ ਕੇ ਆਇਆ ਤੋੜਨ ਨੂੰ, ਅੰਬ ਦਾ ਤੋੜ।
ਉਹ ਕਾਕਾ, ਅੰਬ ਤਾਂ ਟੁੱਟ ਗਿਆ।